ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਹਾਂਜੀ, ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਇੱਕ ਪੁਰਾਤਨ ਸਮੇਂ ਦੀ ਗੇਮ। ਅਸੀਂ ਛੋਟੇ ਹੁੰਦੇ ਬਹੁਤ ਖੇਡਦੇ ਹੁੰਦੇ ਸੀ ਇਹ ਗੇਮ ਤੇ ਦੇਖਦੇ ਹਾਂ ਵੀ ਅੱਜ ਵੀ ਇਹ ਗੇਮ ਚੱਲਦੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਬੱਚੇ ਫੋਨ ਯੂਜ਼ ਕਰਦੇ ਆ, ਇਹ ਚੀਜ਼ਾਂ ਨਹੀਂ ਵਰਤਦੇ। ਇਹਦੇ ਲਈ ਸਾਨੂੰ ਚਾਹੀਦੇ ਆ 7 ਡੱਕੇ। ਅਸੀਂ ਰੜਕੇ ਦੇ ਡੱਕੇ ਲਿੱਤੇ ਆ ਤੇ 7 ਹੀ ਸਾਨੂੰ ਚਾਹੀਦੀਆਂ ਨੇ ਲੀਰਾਂ, ਜੋ ਕਿ ਅਸੀਂ ਫੋਲਡ ਕਰਕੇ ਰੱਖੀਆਂ ਨੇ, ਪੁੱਠੀਆਂ ਕਰਕੇ ਰੱਖੀਆਂ ਨੇਗੀਆਂ। ਤੇ ਇਹ ਗੇਮ ਖੇਡਣ ਲਈ 7 ਡੱਕੇ, 7 ਹੀ ਲੀਰਾਂ ਚਾਹੀਦੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਯੂਜ਼। ਇਹਨਾਂ ਨੂੰ ਕਿਵੇਂ ਯੂਜ਼ ਕਰਦੇ ਸੀ? ਆ ਦੇਖੋ, ਇਹਨੂੰ ਫੋਲਡ ਕੀਤਾ ਹੋਇਆ ਲੀਰ ਨੂੰ ਇਸ ਤਰ੍ਹਾਂ ਬਰਾਬਰ ਕਰਕੇ, ਆ ਲਓ। ਤੇ ਆਪਾਂ ਇਹਨੂੰ ਇਦਾਂ ਬਾਹਰ ਦੀ ਰੱਖ ਕੇ ਡੱਕੇ ਨੂੰ ਇਦਾਂ ਲਪੇਟਣਾ ਇਹਨੂੰ। ਦੇਖਦੇ ਹਾਂ ਵੀ ਇਹ ਪੁਰਾਤਨ ਸਮੇਂ ਦੀਆਂ ਗੇਮਾਂ ਹੁਣ ਵੀ ਚੱਲਦੀਆਂ ਨੇ ਜਾਂ ਇਹ ਵੀ ਇਸ ਸਮੇਂ ਦੇ ਨਾਲ ਅਲੋਪ ਹੋ ਚੁੱਕੀਆਂ ਨੇਗੀਆਂ। ਆਪਾਂ ਸਾਰੀਆਂ ਨੂੰ ਇਦਾਂ ਹੀ ਕਵਰ ਕਰਨਾ ਹੈਗਾ, ਇਸ ਤਰ੍ਹਾਂ ਹੀ ਕਵਰ ਕਰਾਂਗੇ ਸਾਰਿਆਂ ਨੂੰ ਬਾਹਰ ਦੀ ਰੱਖ ਕੇ, ਠੀਕ ਹੈ। ਲੀਰਾਂ ਬਰਾਬਰ ਰਹਿਣ ਤਾਂ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਅਸੀਂ ਬਹੁਤ ਖੇਡਦੇ ਹੁੰਦੇ ਸੀ। ਕਹਿ ਦਿੰਦੇ ਸੀ, ਸੁਣਨ 'ਚ ਆਇਆ ਵੀ ਕਹਿੰਦੇ ਹੁੰਦੇ ਸੀ ਵੀ ਇਹ ਖੇਡ ਤਾਂ ਖੇਡੀ ਜਾਂਦੀ ਹੁੰਦੀ ਸੀ ਵੀ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਰਿਸ਼ਤੇਦਾਰ ਆ ਰਿਹਾ ਕੋਈ ਜਾਂ ਨਹੀਂ ਆ ਰਿਹਾ ਹੈਗਾ। ਸਾਨੂੰ ਇਹ ਦੱਸਿਆ ਜਾਂਦਾ ਸੀ ਇਹ ਖੇਡਾਂ ਦੇ ਵਿੱਚ। ਤੇ ਹੁਣ ਤਾਂ ਨਾ ਹੀ ਉਹ ਰਿਸ਼ਤੇ ਰਹੇ, ਨਾ ਹੀ ਉਹ ਖੇਡਾਂ ਰਹੀਆਂ ਨੇਗੀਆਂ। ਪਹਿਲਾਂ ਹੀ ਹੁੰਦਾ ਸੀ ਵੀ ਇੱਦਾਂ ਦੀਆਂ ਖੇਡਾਂ ਖੇਡ ਕੇ ਮਹਿਸੂਸ ਕਰ ਲੈਂਦੇ ਸੀ ਵੀ ਕੋਈ ਰਿਸ਼ਤੇਦਾਰ ਆਉਣਾ। ਜਿਵੇਂ ਕਿ ਜੇ ਬਨੇਰੇ 'ਤੇ ਕੋਈ ਕਾਂ ਬੋਲਦਾ ਹੁੰਦਾ ਸੀ, ਕਹਿ ਦਿੰਦੇ ਸੀ ਅੱਜ ਪ੍ਰਾਹੁਣਿਆਂ ਨੇ ਆਉਣਾ ਕਿਸੇ ਨੇ। ਤੇ ਅੱਜ ਦੇ ਸਮੇਂ 'ਚ ਨਾ ਕਾਂ ਨਾ ਪ੍ਰਾਹੁਣੇ, ਕੁਛ ਨਹੀਂ ਰਿਹਾ। ਸਾਰੀਆਂ ਚੀਜ਼ਾਂ ਫੋਨਾਂ ਨੇ ਖੋਹ ਲਈਆਂ ਨੇ ਲੋਕਾਂ ਤੋਂ। ਇਹ ਹੁੰਦੀਆਂ ਸੀ ਅਸਲ ਖੇਡਾਂ। ਹੁਣ ਤਾਂ ਫੋਨ ਹੀ ਰਹਿ ਗਿਆ। ਹੁਣ ਤਾਂ ਛੋਟੇ ਛੋਟੇ ਬੱਚੇ ਵੀ ਫੋਨ ਚੱਕੀ ਫਿਰਦੇ ਆ। ਉਹਨਾਂ ਨੂੰ ਇਹ ਚੀਜ਼ਾਂ ਬਾਰੇ ਬਿਲਕੁਲ ਵੀ ਪਤਾ ਨਹੀਂ, ਬਿਲਕੁਲ ਵੀ ਨੌਲੇਜ ਨਹੀਂ ਹੈਗੀ ਅੱਜ ਦੀ ਪੀੜ੍ਹੀ ਨੂੰ ਵੀ ਇਹ ਚੀਜ਼ਾਂ ਕੀ ਸੀ, ਕੀ ਇਹ ਖੇਡਾਂ ਸੀਗੀਆਂ। ਆਹ ਲਓ ਜੀ, ਆਪਾਂ 5 ਲੀਰਾਂ ਨੂੰ ਲਪੇਟ ਲਿਆ ਬਾਹਰ ਦੀ, ਛੇਵੀਂ ਆ ਗਈ। ਤੇ ਆਹ ਲਓ ਜੀ, ਆਪਣੀ ਫਾਈਨਲ ਹੋ ਗਿਆ। ਤੇ ਇੱਕ ਇਹਦਾ ਮੰਤਰ ਵੀ ਹੁੰਦਾ ਸੀਗਾ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਆਹ ਲਓ ਜੀ, ਆਪਾਂ ਸੱਤਾਂ ਨੂੰ ਇਦਾਂ ਹੀ ਰੱਖਣਾ ਹੱਥ ਦੇ ਵਿੱਚ। ਤੇ ਪਤਾ ਸੀ ਕੀ ਮੰਤਰ ਮਾਰਦੇ ਹੁੰਦੇ ਸੀਗੇ? ਕਹਿੰਦੇ ਹੁੰਦੇ ਸੀਗੇ ਇੱਦਾਂ ਮਿੱਟੀ, ਉਦੋਂ ਤਾਂ ਮਿੱਟੀ ਹੁੰਦੀ ਸੀ, ਚਲੋ ਹੁਣ ਮੈਂ ਗਲੀਚੇ 'ਤੇ ਬੈਠੀ ਹਾਂ, ਇਸ ਕਰਕੇ ਇੱਥੇ ਹੀ ਦੱਸੂਗੀ। ਉਦੋਂ ਕਹਿੰਦੇ ਹੁੰਦੇ ਸੀ, ਹੇ ਛੁਈ ਮੁਈ ਮਾਤਾ, ਜੇ ਕੋਈ ਆ ਰਿਹਾ ਸਾਡੇ ਘਰ ਤਾਂ ਵੀ ਦੱਸ, ਨਹੀਂ ਕੋਈ ਆ ਰਿਹਾ ਤਾਂ ਵੀ ਦੱਸ, ਤੇ ਨਹੀਂ ਉਹਦਾ ਰਾਹ ਦੱਸ। ਇੱਦਾਂ ਕਰਕੇ ਇਹਨੂੰ ਆਪਣੇ ਮੱਥੇ ਨਾਲ ਇੱਦਾਂ ਲਾਉਂਦੇ ਹੁੰਦੇ ਸੀ, ਠੀਕ ਹੈ। ਤੇ ਬਸ ਮੈਂ ਹੁਣ ਆਪਾਂ ਇਹਨੂੰ ਹੁਣ ਇੰਨਾ ਕੁ ਇਹਦਾ ਮੰਤਰ ਹੈ, ਇਹੀ ਮੰਤਰ ਮਾਰਨਾ ਹੁੰਦਾ, ਹੋਰ ਕੁਛ ਨਹੀਂ। ਤੇ ਹੁਣ ਆਪਾਂ ਫਿਰ ਤੋਂ ਇਹਨਾਂ ਨੂੰ ਖੋਲ੍ਹ ਕੇ ਦੇਖਾਂਗੇ। ਆਪਾਂ ਬਾਹਰ ਦੇ ਪਾਏ ਸੀ ਸਾਰੇ ਡੱਕੇ, ਹੁਣ ਦੇਖਦੇ ਹਾਂ ਵੀ ਇਹ ਨਿਕਲਦੇ ਜਾਂ ਨਹੀਂ ਨਿਕਲਦੇ।
ਨਹੀਂ, ਖਾਲੀ ਹੈ। ਆਪਾਂ ਦੋ ਖੋਲ੍ਹੇ ਆ, ਦੋਨਾਂ ਹੀ ਖਾਲੀ ਆਏ ਆ, ਜਿੱਦਾਂ ਆਪਾਂ ਪਾਏ ਸੀ ਉੱਦਾਂ ਹੀ ਨਿਕਲੇ ਆ, ਠੀਕ ਹੈ। ਤੇ ਬਾਕੀ ਹੋਰ ਦੇਖਦੇ ਹਾਂ, ਤੀਜੇ ਨੰਬਰ ਵਾਲਾ ਦੇਖਦੇ ਹਾਂ, ਇਹ ਵੀ ਖਾਲੀ ਹੈ ਜੀ, ਆਪਾਂ ਬਾਹਰ ਦੀ ਹੀ ਪਾਈ ਸੀ ਸਾਰੇ। ਚੌਥਾ ਵੀ ਖਾਲੀ ਹੈ। ਪੰਜਵਾਂ ਅੰਦਰ ਹੈ, ਦੇਖੋ। ਇਹ ਹੁੰਦੀ ਸੀ ਕਰਾਮਾਤ ਛੂਈ ਮੂਈ ਦੀ, ਇਹਨੂੰ ਛੂਈ ਮੂਈ ਕਿਹਾ ਜਾਂਦਾ ਸੀਗਾ। ਜੇ ਸਾਨੂੰ ਇੱਦਾਂ ਨਿਕਲ ਜਾਂਦੇ ਨਾ ਡੱਕੇ, ਜਿਵੇਂ ਹੁਣ ਨਿਕਲਿਆ, ਤਾਂ ਸਾਡਾ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ ਸੀ। ਸਾਨੂੰ ਹੁੰਦਾ ਸੀ ਵੀ ਜਾਂ ਤਾਂ ਮਾਮੇ ਮਾਮੀ ਨੇ ਆਉਣਾ ਜਾਂ ਫਿਰ ਭੂਆ ਫੁੱਫੜ ਨੇ ਆਉਣਾ, ਵੀ ਕੋਈ ਤਾਂ ਆਊਗਾ ਹੀ ਆਊਗਾ। ਇਹ ਹੁੰਦੀ ਸੀ ਬਚਪਨ ਦੀ ਖੇਡ। ਤੇ ਆਪਣਾ ਇਹ ਨਿਕਲਿਆ ਜੀ, ਇੱਕ ਪ੍ਰਾਹੁਣਾ ਨਿਕਲਿਆ ਆ ਇੱਧਰੋਂ ਵੀ ਇੱਕ ਨੇ ਆਉਣਾ। ਇਹ ਵੀ ਖਾਲੀ ਹੈ ਜੀ, ਇਹ ਵੀ ਖਾਲੀ ਹੈ। ਤੇ ਇਹ ਚੀਜ਼ਾਂ ਦੇ ਇਹ ਨਹੀਂ ਸਮਝ ਆਈ ਵੀ ਇਹ ਆਪਾਂ ਡੱਕੇ ਜਿੱਦਾਂ ਬਾਹਰ ਦੀ ਪਾਏ ਆ, ਆਪਾਂ ਇੱਦਾਂ ਪਾਏ ਸੀਗੇ, ਇਹ ਇੱਦਾਂ ਕਿੱਦਾਂ ਹੋ ਜਾਂਦੇ ਆ? ਇਹ ਚੀਜ਼ ਸਮਝ ਤੋਂ ਬਾਹਰ ਹੈ। ਬਾਪੂ ਜੀ, ਕੁਛ ਦੋਗੇ ਵਿਚਾਰ ਇਸ ਚੀਜ਼ ਬਾਰੇ ਤੁਸੀਂ?
ਦੇਖੋ ਭਾਈ, ਗੱਲ ਇੱਦਾਂ, ਤੁਹਾਡੀ ਛੂਈ ਮੂਈ ਮਾਤਾ ਦੀ ਕਰਾਮਾਤ ਆ ਸਾਰੀ ਇਹ। ਕਿਉਂਕਿ ਪਹਿਲਾਂ ਬਜ਼ੁਰਗ ਟਾਈਮ ਵੀ ਸੂਰਜ ਦੇਖ ਕੇ ਦੱਸਿਆ ਕਰਦੇ ਸੀਗੇ ਤੇ ਪਾਣੀ ਵੀ ਉਹ ਦੱਸ ਦਿੰਦੇ ਸੀ ਧਰਤੀ ਦਾ ਕਿੰਨਾ ਨੀਚੇ ਹੈਗਾ, ਕਿੰਨਾ ਉੱਪਰ ਹੈਗਾ। ਇਹਦੇ ਵਿੱਚ ਕੁਦਰਤ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਇਹ ਗੇਮ ਦੇ ਵਿੱਚ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇਹ ਗੇਮਾਂ ਜ਼ਰੂਰ ਦੱਸੀਆਂ ਜਾਣ। ਅਗਲੀ ਜਿਹੜੀ ਹੈਗੀ ਗੇਮ, ਉਹ ਵੀ ਅਸੀਂ ਤੁਹਾਨੂੰ, ਆਹ ਦੇਖੋ, ਉਹ ਪਹਿਲਾਂ ਬਾਹਰ ਦੀ ਪਾਏ ਸੀਗੇ, ਹੁਣ ਇਹਦੇ ਸੈਂਟਰ ਦੇ ਵਿੱਚ ਦੀ ਪਾ ਕੇ ਐਦਾਂ ਮੋੜਨਾ। ਹੁਣ ਅਸੀਂ ਤੁਹਾਨੂੰ ਅਗਲੀ ਜਿਹੜੀ ਸੂਈ ਮੂਈ ਦੀ ਗੇਮ ਆ, ਉਹ ਦੱਸਣ ਲੱਗੇ ਹਾਂ।
ਇਸੇ ਤਰ੍ਹਾਂ ਕਰਕੇ ਆਪਾਂ ਸਾਰੀਆਂ ਨੂੰ ਫਿਰ ਤੋਂ ਕਵਰ ਕਰ ਲਿਆ। ਇਹ ਦੋ ਵਾਰੀ ਗੇਮ ਖੇਡੀ ਜਾਂਦੀ ਹੁੰਦੀ ਸੀ। ਇੱਕ ਵਾਰੀ ਉੱਦਾਂ ਬਾਹਰ ਦੀ ਕਰਕੇ ਡੱਕੇ ਪਾਏ ਜਾਂਦੇ ਸੀ ਤੇ ਦੂਸਰੀ ਵਾਰ ਇਹਦੇ ਅੰਦਰ ਦੀ ਕਰਕੇ। ਤੇ ਜੇ ਅੱਜ ਦੇ ਸਮੇਂ 'ਚ ਫਿਰ ਤੋਂ ਇਹ ਖੇਡਾਂ ਮੁੜ ਆਉਣ ਤਾਂ ਕਿੰਨਾ ਵਧੀਆ ਲੱਗੂਗਾ ਬਾਪੂ ਜੀ। ਦੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਛੋਟੇ ਛੋਟੇ ਬੱਚੇ ਫੋਨਾਂ ਨੂੰ ਚਿੰਬੜੇ ਰਹਿੰਦੇ ਆ, ਇਹ ਖੇਡਾਂ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ, ਜਿਵੇਂ ਮਿੱਟੀ ਦੀਆਂ ਖੇਡਾਂ ਬਣਾਉਣੀਆਂ ਜਾਂ ਹੋਰ। ਆਹ ਲਓ ਜੀ, ਆਪਾਂ ਸਾਰਿਆਂ ਨੂੰ ਫਿਰ ਤੋਂ ਇਕੱਠਾ ਕੀਤਾ ਹੈਗਾ। ਹੁਣ ਆਪਾਂ ਡੱਕਿਆਂ ਨੂੰ ਲੀਰਾਂ ਦੇ ਅੰਦਰ ਦੀ ਪਾਇਆ ਹੈਗਾ, ਠੀਕ ਹੈ। ਤੇ ਫਿਰ ਤੋਂ ਉਹੀ ਮੰਤਰ ਮਾਰਿਆ ਜਾਊਗਾ। ਠੀਕ ਹੈ ਜੀ, ਬਰਾਬਰ ਹੋ ਗਏ। ਹੇ ਛੂਈ ਮੂਈ ਮਾਤਾ, ਜੇ ਸਾਡੇ ਘਰ ਕੋਈ ਆਊਗਾ ਤਾਂ ਵੀ ਦੱਸ, ਨਹੀਂ ਕੋਈ ਆਉਂਦਾ ਤਾਂ ਵੀ ਦੱਸ, ਤੇ ਨਹੀਂ ਉਹਦਾ ਰਾਹ ਦੱਸ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਫਿਰ ਮੱਥੇ ਨੂੰ ਲਾ ਕੇ ਇਹਨੂੰ ਇੱਥੇ ਰੱਖੀਦਾ ਹੁੰਦਾ। ਤੇ ਹੁਣ ਦੇਖਦੇ ਹਾਂ ਜੀ ਫਿਰ ਤੋਂ ਵੀ ਉੱਦਾਂ ਹੀ ਨੇ ਜਿੱਦਾਂ ਪਾਈਆਂ ਸੀ ਆਪਾਂ। ਹਾਂ, ਇੱਦਾਂ ਪਾਈਆਂ ਸੀ ਜੀ ਆਪਾਂ ਇਹ ਸਾਰੀਆਂ।
ਆ ਲਓ ਜੀ, ਹੁਣ ਆਪਾਂ ਫਟਾਫਟ ਖੋਲ੍ਹਣੀਆਂ ਨੇ ਲੀਰਾਂ। ਆ ਲਓ ਜੀ, ਖਾਲੀ ਆਈਆਂ ਤਿੰਨ, ਚੌਥੀ ਆਈ ਹੈ ਜੀ ਬਾਹਰ, ਆ ਦੇਖ ਲਓ।
ਵਾਹ ਜੀ ਵਾਹ,
ਤੁਹਾਡੇ ਸਾਹਮਣੇ ਆ।
ਦੇਖੋ ਦਰਸ਼ਕ ਵੀਰੋ, ਇਹ ਕੋਈ ਜਾਦੂ ਨਹੀਂ ਹੈ, ਸਿਰਫ ਇੱਕ ਗੇਮ ਆ ਗਈ। ਤੁਸੀਂ ਘਰ ਖੇਡ ਸਕਦੇ ਹੋ ਆਪਣੇ ਬੱਚਿਆਂ ਨਾਲ ਬੈਠ ਕੇ। ਬਹੁਤ ਹੀ ਦਿਲਚਸਪ ਗੇਮ ਹੈ ਇਹ।
ਹਾਂ, ਤੇ ਅੱਜ ਦੇ ਬੱਚਿਆਂ ਨੂੰ ਇਹ ਚੀਜ਼ਾਂ ਦਾ ਪਤਾ ਵੀ ਹੋਣਾ ਚਾਹੀਦਾ। ਆ ਲਓ, ਦੋ ਆਈਆਂ ਜੀ ਬਾਹਰ। ਇਹ ਚੀਜ਼ ਸਮਝ 'ਚ ਸਾਨੂੰ ਬਚਪਨ 'ਚ ਵੀ ਨਹੀਂ ਆਉਂਦੀ ਸੀ ਤੇ ਹੁਣ ਵੀ ਸਮਝ 'ਚ ਨਹੀਂ ਆਉਂਦੀ ਵੀ ਇਹ ਆਪਾਂ ਪਾਈਆਂ ਅੰਦਰ ਦੀ ਸੀ, ਇੱਦਾਂ ਪਾਈਆਂ ਸੀ ਇਹ ਸਾਰੀਆਂ, ਤੇ ਇਹ ਦੋ ਬਾਹਰ ਕਿਵੇਂ ਹੋਈਆਂ।
ਹਾਂਜੀ, ਸਾਰੇ ਸਾਡੇ ਦਰਸ਼ਕ ਵੀਰਾਂ ਨੂੰ ਬੇਨਤੀ ਆ, ਅਗਰ ਇਹਦੇ ਬਾਰੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ।
ਤੇ ਕਿਹਨੇ ਕਿਹਨੇ ਇਹ ਗੇਮ ਖੇਡੀ ਹੈ ਬਚਪਨ ਦੇ ਵਿੱਚ, ਉਹ ਵੀ ਜ਼ਰੂਰ ਦੱਸਿਓ।
ਹਾਂਜੀ ਹਾਂ, ਉਹ ਵੀ ਜ਼ਰੂਰ ਦੱਸਿਓ। ਬਾਕੀ ਸਾਡੇ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਕੇ ਤੇ ਉਹਨੂੰ ਕਮੈਂਟ ਕਰਕੇ ਦੱਸਿਓ। ਅੱਛਾ, ਗੇਮ ਖੇਡਣ ਤੋਂ ਬਾਅਦ ਵੀ ਦੱਸਿਓ। ਦੇਖੋ, ਕੋਈ ਜਾਦੂ ਨਹੀਂ ਹੈ, ਕੋਈ ਇਹਦੇ ਵਿੱਚ ਭੁਲੇਖਾ ਨਹੀਂ ਹੈਗਾ। ਇਹ ਚੀਜ਼ਾਂ ਜੋ ਹੈਗੀਆਂ ਤੁਹਾਡੇ ਬਿਲਕੁਲ ਸਾਹਮਣੇ ਨੇਗੀਆਂ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ।